ਰਤੀਏ ਤੇ ਫਤਿਹਾਬਾਦ ਦੇ ਵਿਚਾਲੇ ਖੜੇ ਆ ਤੇ ਤੂਫਾਨ ਬਹੁਤ ਤੇਜ਼ ਹੋ ਗਿਆ ਰੇਤੇ ਦਾ। ਸੋਚ ਲਿਆ ਵੀ ਪੌਣੇ ਕੁ ਨੌ ਵੱਜ ਗਏ, ਰੋਟੀ ਖਾ ਲਈਏ। ਤੇ ਫਤਿਹਾਬਾਦ ਅੱਗੇ ਰਹਿ ਗਿਆ ਮੇਰਾ ਖਿਆਲ ਪੰਦਰਾਂ ਅਠਾਰਾਂ ਕਿਲੋਮੀਟਰ। ਤੇ ਰੇਤਾ ਬਹੁਤ ਉੱਡ ਰਿਹਾ, ਕਦੇ ਕਦੇ ਤਾਂ ਦਿਖਣੋਂ ਹੀ ਬੰਦ ਹੋ ਜਾਂਦਾ। ਲਓ ਜੀ ਮਿੱਤਰੋ ਪਿਆਰਿਓ, ਲਵਾ ਲਈ ਫਿਰ ਫੇਵਰੇਟ ਚੀਜ਼ ਭੁਰਜੀ ਤੇ ਪਨੀਰ ਦੀ ਭੁਰਜੀ। ਰੋਟੀਆਂ ਆ ਗਈਆਂ। ਇਹ ਆਪਾਂ ਹੈਗੇ ਆ ਫਤਿਹਾਬਾਦ ਤੋਂ ਪਹਿਲਾਂ ਰਤੀਆ ਟੱਪ ਗਏ ਸੀ ਤੇ ਇੱਕ ਤਾਂ ਰੇਤੇ ਦਾ ਤੂਫਾਨ ਵਾਹਵਾ ਚੱਲਦਾ ਸੀ ਹੈ ਨਾ, ਉਹਦੇ ਕਰਕੇ ਰੁਕ ਗਏ। ਟਾਈਮ ਤਾਂ ਚਲੋ ਸਾਢੇ ਕੁ ਨੌ ਹੋ ਗਏ, ਰੋਟੀ ਦਾ ਵੀ ਟਾਈਮ ਹੀ ਸੀ। ਆ ਜਾਓ ਫਿਰ ਜਿਹਨੂੰ ਜਿਹਨੂੰ ਭੁੱਖ ਲੱਗੀ। ਜੀ ਇਹ ਹੈਗਾ ਰਤੀਏ ਤੇ ਫਤਿਹਾਬਾਦ ਦੇ ਸੈਂਟਰ ਜੇ ਚ, ਤੇ ਰੱਬ ਵੀ ਅੱਜ ਪੂਰਾ ਐ ਹੋਇਆ ਹੋਇਆ ਵੀ ਕਹਿੰਦਾ ਵੀ ਅੱਜ ਪੂਰਾ ਜਾਣੀ ਮੈਂ ਆਪਦਾ ਦਿਖਾਉਣਾ ਮੂਡ ਕਿਵੇਂ ਬਣਿਆ ਹੈ, ਹਨੇਰੀ ਹਨੇਰੀ ਠਾਲੀ। ਪਰ ਵਾਲਾ ਅੱਜ ਪੂਰਾ ਗੁੱਸੇ 'ਚ ਆ। ਕੱਲ ਪੰਜਾਬ 'ਚ ਹਨੇਰੀਆਂ ਠਾਲੀਆਂ ਸੀ, ਅੱਜ ਹਰਿਆਣੇ 'ਚ ਠਾਲੀ ਜਾਂਦਾ। ਅਸੀਂ ਤੁਰੇ ਜਾਂਦੇ ਆ, ਬਸ ਫਤਿਹਾਬਾਦ ਦੇ ਨੇੜੇ ਆ। ਉਹ ਵੱਡੇ ਰੋਡ ਤੇ ਚੜ੍ਹਨ ਤੱਕ ਦੀ ਦੇਰ ਆ, ਉਸ ਤੋਂ ਬਾਅਦ ਤਾਂ ਚਲੋ ਤੁਰੀ ਜਾਂਦੀ ਆ ਗੱਡੀ। ਸਿੰਗਲ ਰੋਡ ਤੇ ਥੋੜਾ ਜਿਹਾ ਐ ਹੁੰਦਾ ਵੀ ਠੰਡੇ ਮਤੇ ਤੁਰੇ ਚੱਲਦੇ ਆ। ਹਲੇ ਸਾਢੇ ਕੁ ਨੌ ਹੋਏ ਨੇ, ਪਰਮਾਤਮਾ ਸੁੱਖ ਰੱਖੇ, ਦਿਨ ਚੜ੍ਹਦੇ ਨੂੰ ਕਿਸ਼ਨਗੜ੍ਹ ਜਾ ਵੜਨਾ। ਤੇ ਬਾਕੀ ਲੱਗਦੀ ਆ ਕਿਣਮਿਣ ਜੀ ਹੁੰਦੀ, ਹੋ ਸਕਦਾ ਟਿਕ ਜੇ ਤੂਫਾਨ। ਮਿੱਤਰੋ ਰਤੀਏ ਤੋਂ ਫਤਿਹਾਬਾਦ ਵਾਲੇ ਰਾਹ ਤੇ ਆ। ਗੱਡੀ 'ਚ ਟਾਇਰ ਸੀਗੇ, ਫਤਿਹਾਬਾਦ ਤੋਂ ਤਕਰੀਬਨ ਥੋੜਾ ਜਿਹਾ ਪਿੱਛੇ ਆ, ਤੇ ਇੱਥੇ ਇੱਕਦਮ ਖੜਕਾ ਹੋਇਆ, ਤਰਪਾਲ ਥੱਲੇ ਰੱਸੇ ਸਾਰੇ ਟੁੱਟੇ ਹੋਏ ਨੇ, ਪਤਾ ਨਹੀਂ ਵੱਢੇ ਗਏ ਆ, ਪਤਾ ਨਹੀਂ ਕੀ ਚੱਕਰ ਹੋਇਆ। ਹੁਣ ਗੱਡੀ ਮੂਹਰੇ ਨਿੱਕਾ ਪੰਪ ਤੇ ਲਾ ਰਿਹਾ, ਮੈਂ ਪਿੱਛੇ ਆ ਵੀ ਮਤਲਬ ਹਥਿਆਰ ਲੈ ਕੇ ਉਤਰੇ ਸੀ, ਬੰਦਾ ਤਾਂ ਨਹੀਂ ਕੋਈ ਦਿਖਿਆ। ਹੁਣ ਪਤਾ ਨਹੀਂ ਕੁਦਰਤ ਦੇ ਰੰਗ ਆ, ਜਾ ਕੇ ਤਰਪਾਲ ਚੈੱਕ ਕਰਦੇ ਆ ਵੀ ਤਰਪਾਲ ਵੱਢੀ ਹੋਈ ਆ, ਰੱਸੇ ਵੱਢੇ ਹੋਏ ਆ, ਕੀ ਚੱਕਰ ਆ। ਇੱਕਦਮ ਹੋਇਆ ਕੁਛ। ਆਪਣੇ ਨਾਲ ਕਦੇ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਇਦਾਂ ਦੀ ਮਾੜੀ ਦੁਰਘਟਨਾ ਹੋਈ ਨਹੀਂ। ਇੱਥੋਂ ਪਿੱਛੋਂ ਰੋਟੀ ਖਾ ਕੇ ਤੁਰੇ ਆ ਢਾਬੇ ਤੋਂ, ਇੱਕਦਮ ਇੱਥੇ ਖੜਕਾ ਹੋਇਆ ਜਿਵੇਂ ਕੁਛ ਡਿੱਗਿਆ ਹੁੰਦਾ। ਤੇ ਉਹ ਤੋਂ ਬਾਅਦ ਦੇਖਿਆ ਤੇ ਰੱਸੇ ਸਾਈਡਾਂ ਤੇ, ਤਰਪਾਲ ਇੱਕਦਮ ਥੱਲੇ ਸੀ। ਉਹਨੂੰ ਚੈੱਕ ਕਰਦੇ ਆ ਹੁਣ ਵੀ ਕੀ ਚੱਕਰ ਕੀ ਹੋਇਆ। ਉਹ ਅਸੀਂ ਖੜੇ ਆ, ਇਹ ਫਤਿਹਾਬਾਦ ਤੋਂ ਪਹਿਲਾਂ ਪੰਪ ਆਉਂਦਾ ਇੱਕ ਸੱਜੇ ਪਾਸੇ, ਰਤੀਆ ਲੰਘੇ ਹੋਏ ਆ ਅਸੀਂ। ਸ਼ਾਇਦ ਕੋਈ ਪਿੰਡ ਹੈ ਅਹਿਰਵਨ ਤੇ ਇੱਕ ਹੈਗੀ ਢਾਣੀ ਚੇਤ ਚੱਕ, ਚੈਨ ਚੱਕ ਸ਼ਾਇਦ। ਘਟਿਆ ਹੈ ਮਾਲ। ਦੇਖੋ ਜੀ, ਜਾਂ ਤਾਂ ਸਾਡੇ ਨਾਲ ਢਾਬੇ ਤੇ ਵਾਰਦਾਤ ਹੋ ਗਈ ਜਿੱਥੇ ਰੋਟੀ ਖਾਧੀ ਆ ਬਈ, ਤਰਪਾਲਾਂ ਵੱਢੀਆਂ ਹੋਈਆਂ, ਰੱਸੇ ਵੱਢੇ ਹੋਏ ਆ। ਸਿੰਗਲ ਪਿਆ ਉੱਥੇ, ਸਿੰਗਲ ਵੀ ਧਰੇ ਸੀ।
ਬਈ ਮਿੱਤਰੋ, ਪਤਾ ਨਹੀਂ ਇੱਥੇ ਹੋਇਆ ਕੀ ਆ ਸਾਡੇ ਨਾਲ। ਮਾਲ ਜੀ ਮਾਲ ਤਾਂ ਲੱਗਦਾ ਸਾਡੇ ਹਿਸਾਬ ਨਾਲ ਸੈੱਟ ਹੀ ਇੱਥੋਂ ਕੁ ਨੀਵਾਂ ਹੋਇਆ ਹੋਇਆ ਕੰਮ। ਹੁਣ ਸਮਝ ਨਹੀਂ ਆ ਰਹੀ ਵੀ ਕਰਤਾ ਕਿਸੇ ਨੇ ਕਾਂਡ, ਕ ਸ਼ੱਕ ਹੋ ਰਹੀ ਹੈ ਉੱਥੇ। ਬਾਕੀ ਪਤਾ ਨਹੀਂ ਹੁਣ ਤਰਪਾਲ ਇੱਕਦਮ ਪਰ ਪੜਾਕੇ ਦੋ ਹੀ ਪਏ ਨੇ, ਜਿਵੇਂ ਰੱਸਾ ਟੁੱਟੇ ਦੇ ਤੇ ਤਰਪਾਲ ਖੜਕੀ ਦੇ ਵਧੀਆ ਸੀ ਗੱਡੀ। ਕਿਰਪਾਨ ਲੈ ਕੇ ਬਾਹਰ ਨਿਕਲੇ, ਇੱਕਦਮ ਬੰਦਾ ਤਾਂ ਕੋਈ ਦਿਖਿਆ ਨਹੀਂ ਹੈਗਾ ਵੀ ਜਾਂ ਤਾਂ ਕੁਦਰਤੀ ਹੋ ਗਿਆ ਸਾਡੇ ਨਾਲ, ਹਨੇਰੀ ਬਹੁਤ ਚੱਲਦੀ ਹੈ, ਹਨੇਰੀ ਕਰਕੇ ਹੋ ਗਿਆ। ਰੱਸੇ ਤਰਪਾਲਾਂ ਜੀ ਪੰਪ ਤੇ ਕਰ ਲਿਆ, ਹੁਣ ਦੁਬਾਰਾ ਗੱਡੀ ਬੈਕ ਕਰਕੇ ਨਾ ਕਨੈਕਟਰ ਸਾਈਡ ਰੋਂਗ ਸਾਈਡ ਜਾ ਰਹੇ ਆ ਵੀ ਕਿਤੇ ਮਾਲ ਥੱਲੇ ਨਾ ਡਿੱਗਿਆ ਡੁੱਗਿਆ ਹੋਵੇ ਜੇ ਕੁਦਰਤੀ ਰੱਸੇ ਖੁੱਲੇ ਹੋਏ। ਹੁਣ ਰੋਂਗ ਸਾਈਡ ਟਰਾਈ ਕਰਦੇ ਆ, ਬਾਕੀ ਦੇਖੋ ਪਰਮਾਤਮਾ ਕਰੇ ਕੋਈ ਨੁਕਸਾਨ ਨਾ ਹੀ ਹੋਇਆ ਹੋਵੇ ਤਾਂ ਵਧੀਆ ਗੱਲ ਆ। ਲਓ ਜੀ, ਇੱਕ ਘੰਟਾ ਜੱਦੋ ਜਹਿਦ ਕਰਨ ਤੋਂ ਬਾਅਦ ਰੱਸੇ ਤਰਪਾਲਾਂ ਦੁਬਾਰਾ ਕੱਸ ਕੇ ਫਿਰ ਪਿੱਛੇ ਦੋ ਕਿਲੋਮੀਟਰ ਢਾਬੇ ਤੱਕ ਚੈੱਕ ਕਰਕੇ ਸਾਰਾ ਰੋਡ ਕੁੱਲ ਮਿਲਾ ਕੇ ਦੋ ਘੰਟੇ ਖਰਾਬ ਕਰਨ ਤੋਂ ਬਾਅਦ ਫਿਰ ਤੁਰ ਪਏ ਸੀ। ਫਤਿਹਾਬਾਦ ਤੋਂ ਹਿਸਾਰ ਵਾਲਾ ਵੱਡਾ ਮੇਨ ਰੋਡ ਫੜ ਲਿਆ ਤੇ ਪ੍ਰਮਾਤਮਾ ਕਰੇ ਵੀ ਮਾਲ ਪੂਰਾ ਹੀ ਹੋਵੇ। ਕਦੇ ਸਾਡੇ ਨਾਲ ਇਦਾਂ ਦੀ ਹੋਈ ਨਹੀਂ, ਪਹਿਲੀ ਵਾਰੀ ਹੋਈ ਆ। ਵਾਹਿਗੁਰੂ ਮਿਹਰ ਹੀ ਰੱਖੇ। ਬਾਕੀ ਚਲੋ ਜਿਹੜਾ ਡਿੱਕਾ ਪਿਆ, ਹੋ ਸਕਦਾ ਪਰਮਾਤਮਾ ਨੇ ਕਿਸੇ ਗੱਲ ਤੋਂ ਬਚਾਇਆ ਹੋਵੇ ਜਿਹੜਾ ਦੋ ਘੰਟੇ ਰੋਕਿਆ। ਮੈਂ ਤਾਂ ਹਮੇਸ਼ਾ ਇਸ ਗੱਲ 'ਚ ਡਿੱਕਾ ਪੈਣ 'ਚ ਭਲਾਈ ਹੋਈ ਸਮਝਦਾ ਹੁੰਦਾ ਵੀ ਤੁਰੇ ਜਾਂਦਿਆਂ ਨੂੰ ਜੇ ਕਿਤੇ ਕੋਈ ਡਿੱਕਾ ਪੈਂਦਾ, ਰੱਬ ਕਿਸੇ ਨੁਕਸਾਨ ਤੋਂ ਬਚਾਉਂਦਾ, ਕਿਸੇ ਮਾੜੇ ਟਾਈਮ ਨੂੰ ਲੰਘਾਉਂਦਾ। ਵਾਹਿਗੁਰੂ ਮਿਹਰ ਹੀ ਰੱਖੇ ਬਾਈ ਸਾਰਿਆਂ ਨੂੰ। ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਪੌਣੇ ਚਾਰ ਹੋ ਗਏ ਸਵੇਰ ਦੇ ਤੇ ਅਸੀਂ ਪਾਰ ਕਰ ਰਹੇ ਹਾਂ ਸਾਦੁਲ ਸ਼ਹਿਰ। ਮੇਰਾ ਖਿਆਲ ਆ ਚੂਰੂ ਤੋਂ ਪਹਿਲਾਂ ਆਉਂਦਾ ਇਹ। ਤੇ ਇੱਥੇ ਵੀ ਉਹ ਰੇਤੇ ਵਾਲਾ ਤੂਫਾਨ ਜਿਹਾ ਹੈਗਾ। ਆਹ ਦੇਖੋ ਧੁੰਦ ਵਾਂਗੂ ਆਲੇ ਦੁਆਲੇ ਰੇਤਾ ਹੀ ਰੇਤਾ ਸਾਰੇ ਪਾਸੇ। ਹਵਾ ਦੇ ਵਿੱਚ ਅੱਜ ਰੇਤਾ ਹੀ ਰੇਤਾ, ਜਿਉਂ ਹਰਿਆਣੇ ਤੋਂ ਸ਼ੁਰੂ ਹੋਇਆ। ਕੱਲ ਪੰਜਾਬੋਂ ਤੁਰੇ ਆ, ਪੰਜਾਬ ਵੀ ਸੀਗਾ। ਇਹ ਬਾਈਪਾਸ ਆ ਸਾਦੁਲਪੁਰ ਦਾ। ਵੈਸੇ ਮੇਰੇ ਤੋਂ ਪਹਿਲਾਂ ਸਾਦੁਲ ਸ਼ਹਿਰ ਕਿਹਾ ਗਿਆ, ਉਹਦੇ ਲਈ ਸੌਰੀ, ਕਰੈਕਟ ਕਰਦੇ ਆ ਸਾਦੁਲਪੁਰ। ਇਹ ਚੂਰੂ ਤੋਂ ਪਹਿਲਾਂ ਆਉਂਦਾ, ਇਹ ਉਹਦਾ ਬਾਈਪਾਸ ਆ। ਰੇਤੇ ਦਾ ਜਾਣੀ ਜਮਾਂ ਹੀ ਧੁੰਦ ਹੀ ਡਲੀ ਪਈ ਆ ਰੋਡ ਦੇ ਉੱਤੇ। ਜੀ ਗੁੱਡ ਮਾਰਨਿੰਗ ਸਾਰਿਆਂ ਨੂੰ। ਮਿੱਤਰੋ, ਪੰਜ ਵੱਜ ਕੇ ਤੇ ਛੇ ਮਿੰਟ ਹੋ ਗਏ, ਦਿਨ ਚੜ੍ਹ ਚੱਲਿਆ ਰਾਜਸਥਾਨ 'ਚ। ਤੇ ਚੂਰੂ ਦੇ ਨੇੜੇ ਆ ਹਲੇ, ਚੂਰੂ ਤੋਂ ਜਾਣੀ ਪਿੱਛੇ ਆ, ਸਾਦੁਲਪੁਰ ਲੰਘੇ ਤੇ ਆ ਚੜ੍ਹ ਚੱਲਿਆ ਤੇ ਨਾ। ਹੋਰ ਸੁਣਾਓ ਕਿਵੇਂ ਹਾਲ ਚਾਲ ਆ? ਨਿੱਕਾ ਬਦਮਾਸ਼ ਹੈ ਤਾਂ ਬੰਦਾ ਸ਼ਰੀਫ ਹੀ ਆ, ਮੈਂ ਉਹੀ ਨਿੱਕਾ ਬਦਮਾਸ਼ ਕਹਿ ਦਿੰਦਾ ਇਹਨੂੰ, ਬੰਦਾ ਸਾਊ ਆ। ਤੇ ਹੋਰ ਸੁਣਾਓ ਕੀ ਹਾਲ ਚਾਲ ਨੇ ਵੀਰੋ ਪਿਆਰਿਓ, ਠੀਕ ਠਾਕ ਹੋ ਸਾਰੇ? ਬਾਕੀ ਅੱਜ ਦੇਖਦੇ ਹਾਂ, ਲਾਈਵ ਹੋਵਾਂਗੇ ਦਿਨੇ, ਸੰਡੇ ਨਹੀਂ, ਸੰਡੇ ਨਹੀਂ ਹੈ ਅੱਜ, ਫਰਾਈਡੇ ਆ। ਗੱਡੀ ਤੇ ਦਿਨ ਬੜੇ ਭੁੱਲਦਾ ਬੰਦਾ ਯਾਰ। ਦੇਖੋ ਜਿਹੜਾ ਉਹ ਥੰਡਰਸਟੋਰਮ ਕਹਿੰਦੇ ਆ ਜਾਂ ਕੀ ਕਹਿੰਦੇ ਆ ਇਹਨੂੰ, ਹੁਣ ਯਾਰ ਮੈਨੂੰ ਯਾਦ ਨਹੀਂ ਆ ਰਿਹਾ। ਜਾਣੀ ਜੋ ਵੀ ਹੈਗਾ, ਜਿਹੜਾ ਉਹ ਤੂਫਾਨ ਜਿਹਾ ਚੱਲ ਰਿਹਾ ਰੇਤੇ ਵਾਲਾ, ਉਹਨੇ ਇਕੱਲੇ ਪੰਜਾਬ 'ਚ ਨਹੀਂ ਹਰਿਆਣੇ 'ਚ ਵੀ ਸੀਗਾ ਕੱਲ੍ਹ, ਤੇ ਆ ਰਾਜਸਥਾਨ 'ਚ ਵੀ ਕਹਿਰ ਮਚਾਇਆ ਪਿਆ, ਕਹਿਰ ਪੂਰਾ। ਜਮਾ ਮਿੱਟੀ ਉਹ ਮਿੱਟੀ ਹੋਈ ਪਈ ਆ ਸਾਰੇ ਪਿੰਡੇ ਤੇ, ਕੱਪੜਿਆਂ ਤੇ, ਵਾਲਾਂ 'ਚ, ਸਿਰ 'ਚ, ਪੈਰਾਂ 'ਚ, ਲੱਤਾਂ ਤੇ, ਸਭ ਮਿੱਟੀ ਮਿੱਟੀ। ਜੀ ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਰੁਕ ਗਏ ਸੀ ਉਹੀ ਫਿਰ ਫੌਜੀ ਦੇ ਢਾਬੇ ਤੇ, ਫੌਜੀ ਹੋਟਲ। ਪਾਣੀ ਦੇ ਛਿੱਟੇ ਪੈ ਗਏ ਐਨਕਾਂ ਤੇ। ਤੇ ਆਪਾਂ ਲਿਆਂਦੀ ਆਪਦੀ ਜੈ ਹਿੰਦ ਹਿੱਲ। ਆਏ ਹਾਏ, ਅੱਖਾਂ ਤਾਂ ਹਲੇ ਖੁੱਲਦੀਆਂ ਨਹੀਂ ਕਿਉਂਕਿ ਰਾਤ ਦੇ ਚਲੋ ਚਾਲ ਹੀ ਆ, ਇੱਥੇ ਹੀ ਰੁਕਦੇ ਹੁੰਦੇ ਆ। ਪਿਛਲੇ ਚੱਕਰ ਵਾਲੀਆਂ ਵੀਡੀਓ 'ਚ ਵੀ ਤੁਸੀਂ ਦੇਖਿਆ ਹੋਣਾ, ਤੇ ਸੇਮ ਲੋਕੇਸ਼ਨ ਤੇ, ਕਿਉਂਕਿ ਆਪਾਂ ਪੱਕੇ ਢਾਬਿਆਂ ਤੇ ਹੀ ਰੁਕੀਦਾ। ਹੁਣ ਅੱਖ ਖੁੱਲਣੀ ਆ ਹੁਣ ਪੀ ਕੇ। ਹੋਰ ਸੁਣਾਓ ਕੀ ਹਾਲ ਚਾਲ ਨੇ ਸਭ ਦੇ? ਸਾਡਾ ਚੜ੍ਹ ਗਿਆ ਦਿਨ, ਛੇ ਵੱਜ ਗਏ ਆ ਮੇਰਾ ਖਿਆਲ, ਪੰਜ ਦਸ ਮਿੰਟ ਹੋ ਗਏ ਉੱਤੇ। ਰਾਤ ਨਾ ਵਾਰਦਾਤ ਜੀ ਵਾਂਗੂ ਹੋ ਗਿਆ ਸੀ, ਕੋਈ ਰੱਸੇ ਵੱਢੇ ਗਏ ਸੀ, ਤਰਪਾਲਾਂ, ਪਰ ਨੁਕਸਾਨ ਤਾਂ ਨਹੀਂ ਕੁਛ ਹੋਇਆ। ਬਾਕੀ ਹੁਣ ਮਾਲ ਗਿਣ ਕੇ ਪਤਾ ਲੱਗੂ, ਤਾਂ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਲਓ ਜੀ, ਆਹ ਦੂਜੀ ਗੱਡੀ ਇਸ ਰੋਡ ਤੇ ਮਿਲੀ ਅੱਜ ਸਵੇਰ ਦੀ।
ਪਲਾਈ ਆ।
ਇਹ 'ਚ ਪਲਾਈਆਂ ਲੱਦੀਆਂ, ਮੇਰਾ ਖਿਆਲ ਆ ਪੁੱਠੀ ਹੋਈ ਪਈ ਆ, ਗੁਜਰਾਤ ਨੰਬਰ ਹੈ।
ਜਮਾਂ ਭੈਣ ਮਾਲ।
ਤੇ ਇੱਕ ਇਦੋਂ ਪੰਦਰਾਂ ਕਿਲੋਮੀਟਰ ਪਿੱਛੇ ਮਿਲੀ ਸੀ, ਉਹ ਤਾਂ ਤਾਜ਼ੀ ਉਹ ਲਈ ਸੀ, ਉਹਦੇ ਤਾਂ ਹਲੇ ਪਾਰਕਿੰਗ ਲਾਈਟਾਂ ਵਗੈਰਾ ਬ੍ਰੇਕ ਲਾਈਟਾਂ ਜਾਗ ਰਹੀਆਂ ਸੀ। ਤੇ ਇਹ ਰਾਤ ਰੂਤ ਦੀ ਲਈ ਲੱਗਦੀ ਹੈ। ਲਓ ਜੀ, ਟਾਈਮ ਵੱਜ ਗਿਆ ਡੇਢ, ਤੇ ਮਾਮੇ ਦੇ ਢਾਬੇ ਅਸੀਂ ਸਾਢੇ ਕੁ ਨੌ ਵਜੇ ਆ ਕੇ ਰੁਕ ਗਏ ਸੀ। ਬੜੀ ਗਰਮੀ ਸੀ, ਬੜੀ ਗਰਮੀ ਸੀ। ਸ਼ੁਕਰ ਆ ਹੁਣ ਮੀਂਹ ਆਇਆ, ਮੀਂਹ ਨੇ ਵੀ ਇੱਕ ਵਾਰੀ ਤਾਂ ਤਸੱਲੀ ਕਰਾਤੀ, ਮੌਸਮ ਕਰਤਾ ਠੰਡਾ। ਹੁਣ ਚਲੋ ਜਿਹੜਾ ਹਲੇ ਦੋ ਘੰਟੇ ਹੋਰ ਰੁਕਣਾ ਸੀ, ਹੁਣ ਬਸ ਉਹੀ ਠੰਡੇ ਮੌਸਮ ਦਾ ਫਾਇਦਾ ਲੈਂਦੇ ਹਾਂ, ਜਾਨੂੰ ਕਿਸ਼ਨਗੜ੍ਹ ਤੱਕ ਲਾਉਣੇ ਗੱਡੀ। ਹਾਂਜੀ, ਪੌਣੇ ਦੋ ਹੋ ਗਏ, ਵੈਸੇ ਤਾਂ ਲੇਟ ਤੁਰਨਾ ਸੀ, ਸਾਢੇ ਕੁ ਨੌ ਵਜੇ ਮਾਮੇ ਦੇ ਢਾਬੇ ਤੇ ਪਹੁੰਚ ਗਏ ਸੀ ਡੀਡਵਾਣੇ। ਸਾਢੇ ਬਾਰਾਂ ਵਜੇ ਮੇਰੀ ਮੇਰਾ ਖਿਆਲ ਆ ਰੋਟੀ ਖਾਧੀ ਅਸੀਂ ਘੰਟੇ ਕੁ ਬਾਅਦ। ਦਸ ਸਾਢੇ ਦਸ ਵਜੇ ਗੱਡੀ 'ਚ ਮੈਂ ਪੈ ਗਿਆ ਸੀ। ਇਹਨੂੰ ਕਹਿ ਤਾ ਸੀ ਡਰਾਈਵਰ ਨੂੰ ਵੀ ਉੱਧਰ ਪੈ ਜਾ ਜਾ ਕੇ ਮੰਜੇ 'ਤੇ, ਅਤੇ ਮੈਨੂੰ ਤਕਰੀਬਨ ਬਾਰਾਂ ਕੁ ਵਜੇ ਨੀਂਦ ਆਈ ਹੋਣੀ ਆ, ਸਾਢੇ ਗਿਆਰਾਂ ਵਜੇ ਬਾਰਾਂ ਵਜੇ। ਉਦੋਂ ਪੂਰੀ ਅੱਗ ਪੈਂਦੀ ਸੀ ਅਤੇ ਹੁਣ ਮੀਂਹ ਨੇ ਪੂਰੀ ਝੁੱਟੀ ਲਾਤੀ, ਇੱਕ ਵਾਰੀ ਮੌਸਮ ਠੰਡਾ ਕਰਤਾ। ਹੁਣ ਜਾਣੀ ਇੰਨਾ ਕੁ ਆ ਵੀ ਜਿਹੜਾ ਹੁਣ ਇੱਥੋਂ ਪੰਜ ਵਜੇ ਤੁਰਨਾ ਸੀ, ਛੇ ਵਜੇ ਤੁਰਨਾ ਸੀ, ਉਹੀ ਹੁਣ ਦੋ ਤਿੰਨ ਘੰਟੇ ਪਹਿਲਾਂ ਤੁਰ ਪਾਂਗੇ। ਪੌਣੇ ਦੋ ਹੋ ਗਏ, ਦੋ ਵਜੇ ਨੂੰ ਨਿਕਲਦੇ ਹਾਂ। ਉਹੀ ਜਿਹੜਾ ਪੰਜ ਵਜੇ ਇੱਥੇ ਤੁਰਨਾ ਸੀ, ਰੱਬ ਦੀ ਕਿਰਪਾ ਨਾਲ ਉਨੇ ਵਜੇ ਤੱਕ ਪਹੁੰਚ ਜਾਂਗੇ ਆਪਾਂ ਕਿਸ਼ਨਗੜ੍ਹ। ਚਲੋ ਜੁੜੇ ਰਹੋ, ਦਿਖਾਉਂਦੇ ਹਾਂ ਅਗਲਾ ਸਫ਼ਰ। ਚਾਰ ਕੁ ਵਜੇ ਨੂੰ ਆ ਵੜੇ ਆਪਾਂ ਕਿਸ਼ਨਗੜ੍ਹ। ਉਹੀ ਬੱਸ ਜਿਹੜਾ ਮੀਂਹ ਆ ਗਿਆ ਉਹਦੇ ਕਰਕੇ ਤੁਰ ਪਏ ਦੋ ਕੁ ਵਜੇ, ਨਹੀਂ ਤਾਂ ਹਲੇ ਉੱਥੇ ਹੀ ਖੜੇ ਹੋਣਾ ਸੀ। ਫਿਰ ਤਾਂ ਗੱਡੀ ਕਾਹਨੂੰ ਤੁਰਦੀ ਆ, ਦੁਪਹਿਰਾ ਕੱਟ ਕੇ ਹੀ ਤੁਰਿਆ ਜਾਂਦਾ। ਫਿਰ ਤਾਂ ਛੇ ਵਜੇ ਤੱਕ ਮਾੜਾ ਜਿਹਾ ਹੌਸਲਾ ਪੈਂਦਾ ਹੁੰਦਾ ਵੀ ਨਿਕਲੀਏ ਰੋਡ 'ਤੇ। ਉਹ ਜਿਹੜੀ ਦੁਪਹਿਰੇ ਡੇਢ ਵਜੇ ਮੀਂਹ ਆ ਗਿਆ, ਉਹਨੇ ਮੌਸਮ ਠੰਡਾ ਕਰਤਾ ਸੀ ਕੁਛ, ਤੇ ਉਹਦੇ ਕਰਕੇ ਫਿਰ ਤੁਰੇ ਆਏ। ਚਲੋ ਸਾਡਾ ਸੌ ਕਿਲੋਮੀਟਰ ਹੋਰ ਨੇੜੇ ਲੱਗ ਗਿਆ। ਲਓ ਵੀ ਮਿੱਤਰੋ, ਪੰਜ ਵੱਜਣ ਵਾਲੇ ਆ, ਕਿਸ਼ਨਗੜ੍ਹ ਪਹੁੰਚ ਗਏ। ਤੇ ਬਸ ਫਿਰ ਰੱਬ ਨੇ ਬਦਲਾ ਤਾਂ ਲੈਣਾ ਹੀ ਹੁੰਦਾ। ਦੂਜੀ ਗੱਲ ਹੈ ਰਾਜਸਥਾਨ ਆ, ਮੀਂਹ ਜਿਹਾ ਪਾ ਕੇ ਸਾਨੂੰ ਤੋਰਤਾ ਬਹਾਨਾ ਜਿਹਾ ਲਾ ਕੇ ਰੱਬ ਨੇ। ਗਾਂਹ ਫੇਰ ਪਿੱਛਾ ਕਰਦਾ ਕਰਦਾ ਕਿਸ਼ਨਗੜ੍ਹ ਨਹੀਂ ਪਹੁੰਚਣ ਦਿੱਤਾ, ਸੱਠ ਸੱਤਰ ਕਿਲੋਮੀਟਰ ਬਾਅਦ ਹੀ ਆਪਦੇ ਰੰਗ ਦਿਖਾਉਣ ਲੱਗ ਗਿਆ। ਹੁਣ ਭਾਈ ਆਹ ਆਹ ਪ੍ਰੋਬਲਮ ਪਾਣੀ ਮੈਨੂੰ ਦੂਜਾ, ਕਿਉਂਕਿ ਕੁਦਰਤੀ ਦੋ ਹਜ਼ਾਰ ਦੋ ਤੋਂ ਇੰਡੀਆ ਤੋਂ ਬਾਹਰ ਰਿਹਾ ਕਰਕੇ ਪਾਣੀ, ਇਹ ਫੁਕਰਬਾਜ਼ੀ ਨਹੀਂ ਹੈ ਕੋਈ, ਪਾਣੀ ਪਚਦਾ ਹੀ ਨਹੀਂ ਮੇਰੇ ਬਿਨਾਂ ਫਿਲਟਰ ਵਾਲੇ ਤੋਂ। ਘਰੋਂ ਪਾਣੀ ਲੈ ਕੇ ਆਉਂਦੇ ਹੁੰਦੇ ਆ, ਬੰਨਿਆ ਹੁੰਦਾ ਉਹ ਗਰਮ ਹੋ ਜਾਂਦਾ ਵੀਰੇ। ਜੇ ਬਰਫ਼ ਬਾਹਰੋਂ ਲੈ ਕੇ ਪਾਉਂਦੇ ਆ, ਉਹ ਬਰਫ਼ ਵਿੱਚ ਮਿਕਸ ਹੋ ਕੇ ਪਾਣੀ ਦੇ ਟੇਸਟ ਦਾ ਫਾਹਾ ਵੱਢਿਆ ਜਾਂਦਾ। ਫਿਰ ਮੈਨੂੰ ਤਾਂ ਬੋਤਲ ਖਰੀਦਣੀ ਓ ਪੈਂਦੀ ਹੈ। ਹੁਣ ਗਰਮੀ ਜ਼ਿਆਦਾ ਵਧੀ ਸੀ, ਰੁਕਿਆ ਨਿੱਕਾ, ਕਹਿੰਦਾ ਬਾਈ ਪਾਣੀ। ਇਹਨੂੰ ਐਂ ਹੁੰਦਾ ਵੀ ਦੋ ਕੁ ਘੰਟੇ ਬਾਅਦ ਬਾਈ ਨੇ ਪਾਣੀ ਦੀ ਬੋਤਲ ਮੰਗਣੀ ਮੰਗਣੀ ਆ, ਇਹ ਆਪੇ ਹੀ ਗੱਡੀ ਰੋਕ ਕੇ ਤੇ ਫਿਰ ਬੋਤਲ ਦਾ ਪ੍ਰਬੰਧ ਕਰ ਦਿੰਦਾ ਹੁੰਦਾ। ਚਲੋ ਗਾਹਾਂ ਮਿਲਦੇ ਆ ਫਿਰ ਰੋਡ ਤੇ ਚੜ੍ਹ ਕੇ ਵੀਰੇ। ਛੇ ਵੱਜਣ ਵਾਲੇ ਆ ਮਿੱਤਰੋ, ਤੇ ਆਪਾਂ ਫੜ ਲਿਆ ਹੈਗਾ ਰੋਡ, ਉਹ ਜਿਹੜਾ ਮੇਨ ਰੋਡ ਹੈਗਾ ਨੀਮਚ ਵਾਲਾ ਇੰਦੌਰ ਤੱਕ ਜਾਂਦਾ ਤਕਰੀਬਨ, ਇਹ ਚਿਤੌੜਗੜ੍ਹ ਤੋਂ ਇੱਕ ਘੁੰਮਦਾ। ਜਾਣੀ ਆਪਾਂ ਇਹਨੂੰ ਸਿੱਧਾ ਹੀ ਮੰਨ ਕੇ ਚੱਲਦੇ ਹੁੰਨੇ ਆ ਵੀ ਕਿਸ਼ਨਗੜ੍ਹ ਤੋਂ ਜਦੋਂ ਸਿਕਸ ਲਾਈਨ ਤੇ ਬੰਦਾ ਚੜ੍ਹ ਜਾਂਦਾ ਫਿਰ ਤੁਰ ਤੱਕ ਗਾਹਾਂ ਜਿਹੜਾ ਰੋਡ ਵੀ ਘੁੰਮਣਾ ਇਹਦੇ ਤੋਂ ਹੀ ਉਹ ਘੁੰਮਦਾ ਨਿੰਬੇੜੇ ਕੋਲ ਜਾ ਕੇ, ਇੱਕ ਚਤੌੜ ਬਾਈਪਾਸ ਤੋਂ ਘੁੰਮਦਾ ਹੁੰਦਾ। ਵੀ ਮਤਲਬ ਆਪਾਂ ਇਹਨੂੰ ਇੱਕ ਹੀ ਮੰਨ ਕੇ ਚੱਲਦੇ ਆਂ। ਹੁਣ ਚੜ੍ਹ ਗਏ ਆ ਮੇਨ ਰੋਡ ਦੇ ਉੱਤੇ। ਇੱਥੇ ਫਿਰ ਗੱਡੀ ਦਾ ਐਂ ਫਰਕ ਪੈ ਜਾਂਦਾ, ਇੱਕ ਤਾਂ ਗੱਡੀ ਨੂੰ ਡਿੱਕਾ ਘੱਟ ਜਾਂਦਾ, ਤਕਰੀਬਨ ਗੱਡੀ ਦੀ ਐਵਰੇਜ ਵੀ ਫਰਕ ਪਾ ਜਾਂਦੀ ਹੈ ਰੋਡ ਤੇ ਆ ਕੇ। ਤੇ ਦੂਜਾ ਨੰਬਰ ਟਾਈਮ ਵੀ ਸਪੀਡ ਜਿਹੜੀ ਨਾਰਮਲ 'ਚ ਆਪਾਂ ਕਰੀਬ ਚਾਲੀ ਦੇ ਰਾਊਂਡ ਰਹਿੰਦੀ ਆ ਗੱਡੀ, ਵੀ ਘੰਟੇ 'ਚ ਚਾਲੀ ਕੁ ਕਿਲੋਮੀਟਰ ਹੀ ਕੱਢਦੀ ਆ। ਜੇ ਖਿੱਚ ਲਾਂਗੇ ਕੋਈ ਘੰਟਾ ਪੰਜਾਹ ਕਿਲੋਮੀਟਰ ਨਿਕਲ ਜੂਗਾ, ਕਿਸੇ ਕਸਬੇ 'ਚ ਫਸ ਗਏ ਟ੍ਰੈਫਿਕ 'ਚ ਉੱਥੇ ਘੱਟ ਨਿਕਲ ਜੂਗਾ।